ਇਸ ਸਾਲ ਜਨਵਰੀ ਵਿੱਚ ਕੈਨੇਡਾ ਦੇ ਸਟੱਡੀ ਪਰਮਿਟ ਪ੍ਰੋਗਰਾਮ ਵਿੱਚ ਕਾਫੀ ਤਬਦੀਲੀਆਂ ਆਈਆਂ ਨੇ। ਇਮੀਗ੍ਰੇਸ਼ਨ, ਰਿਫਿਊਜੀ ਅਤੇ ਸਿਟੀਜ਼ਨਸ਼ਿਪ ਕੈਨੇਡਾ ਨੇ ਦੋ ਹਜ਼ਾਰ ਚੌਵੀ ਅਤੇ ਦੋ ਹਜ਼ਾਰ ਛੱਬੀ ਦੇ ਵਿਚਕਾਰ ਇੱਕ ਅਸਥਾਈ ਅੰਤਰਰਾਸ਼ਟਰੀ ਵਿਦਿਆਰਥੀ ਕੈਪ ਦੀ ਸਥਾਪਨਾ ਕੀਤੀ। ਇਸ ਨੇ ਇੱਕ ਨਵੀਂ ਪ੍ਰੋਵਿੰਸ਼ੀਅਲ ਐਕਸਟੈਂਸ਼ਨ ਲੈਟਰ ਪ੍ਰਣਾਲੀ ਦੁਆਰਾ ਇਸ ਨੀਤੀ ਦਾ ਸਮਰਥਨ ਕੀਤਾ। ਇਸ ਕੈਪ ਨੂੰ ਕੈਨੇਡਾ ਦੇ ਸੂਬਿਆਂ ਅਤੇ ਪ੍ਰਦੇਸ਼ਾਂ ਦੇ ਵਿੱਚ ਵੰਡਿਆ ਗਿਆ। I R C C ਇਸ ਸਾਲ ਦੋ ਲੱਖ ਬਾਨਵੇਂ ਹਜ਼ਾਰ ਸਟੱਡੀ ਪਰਮਿਟਾਂ ਨੂੰ ਮਨਜ਼ੂਰੀ ਦੇਣ ਦਾ ਟੀਚਾ ਰੱਖੇਗਾ। ਇਹਨਾਂ ਤਬਦੀਲੀਆਂ ਦੇ ਸਮੁੱਚੇ ਤੌਰ ਤੇ ਅੰਤਰਰਾਸ਼ਟਰੀ ਵਿਦਿਆਰਥੀ ਪ੍ਰੋਗਰਾਮ ਤੇ ਕਾਫੀ ਪ੍ਰਭਾਵ ਪੈਣ ਦੀ ਭਵਿੱਖਬਾਣੀ ਕੀਤੀ ਗਈ ਸੀ ਅਤੇ I R C C ਤੋਂ ਹਾਲ ਹੀ ਦੇ ਅੰਕੜਿਆਂ ਦੇ ਜਾਰੀ ਹੋਣ ਨਾਲ ਇਹਨਾਂ ਨੀਤੀਆਂ ਦੇ ਨਤੀਜੇ ਹੁਣ ਦੇਖੇ ਜਾ ਸਕਦੇ ਨੇ। ਕੈਨੇਡੀਅਨ ਵਿੱਦਿਅਕ ਤਕਨਾਲੋਜੀ ਕੰਪਨੀ ਅਪਲਾਈ ਬੋਰਡ ਨੇ ਹਾਲ ਹੀ ਵਿੱਚ ਇੱਕ ਨਵੀਂ ਰਿਪੋਰਟ ਵਿੱਚ ਇਹਨਾਂ ਪ੍ਰਭਾਵਾਂ ਨੂੰ ਕਵਰ ਕੀਤਾ। ਮਾਰਚ ਵਿੱਚ ਅਧਿਐਨ ਪਰਮਿਟਾਂ ਵਿੱਚ ਪਹਿਲੀ ਗਿਰਾਵਟ ਵੇਖੀ ਗਈ ਹੈ। ਇਸ ਸਾਲ ਦੇ ਮਾਰਚ ਵਿੱਚ ਤੇਤੀ ਹਜ਼ਾਰ ਸਟੱਡੀ ਪਰਮਿਟਾਂ ਦੀ ਪ੍ਰਤੀਕਿਰਿਆ ਦੇਖੀ ਗਈ ਹੈ, ਜੋ ਪਿਛਲੇ ਸਾਲ ਦੇ ਮੁਕਾਬਲੇ ਇੱਕ ਮਾਰਕ ਗਿਰਾਵਟ ਸੀ, ਜਿਸ ਵਿੱਚ ਉਸ ਸਮੇਂ ਦੌਰਾਨ ਸੱਤਰ ਹਜ਼ਾਰ ਤੋਂ ਵੱਧ ਪਰਮਿਟਾਂ ਦੀ ਪ੍ਰਤੀਕਿਰਿਆ ਕੀਤੀ ਗਈ ਸੀ। ਸਟੱਡੀ ਪਰਮਿਟਾਂ ਲਈ ਪ੍ਰਤੀਕਿਰਿਆ ਦਾ ਸਮਾਂ ਵੀ ਇਸ ਮਹੀਨੇ ਵਧਿਆ। ਸਟੈਟਿਸਟਿਕਸ ਕੈਨੇਡਾ ਦੇ ਅੰਕੜਿਆਂ ਦੇ ਅਨੁਸਾਰ ਮਾਰਚ ਦੋ ਹਜ਼ਾਰ ਚੌਵੀ ਵਿੱਚ ਇੱਕ ਨਵੇਂ ਅਧਿਐਨ ਪਰਮਿਟਾਂ ਲਈ ਔਸਤ ਪ੍ਰੋਸੈਸਿੰਗ ਸਮਾਂ ਦਸ ਪੁਆਇੰਟ ਛੇ ਹਫ਼ਤੇ ਸੀ। ਮਾਰਚ ਦੋ ਹਜ਼ਾਰ ਤੇਈ ਵਿੱਚ ਵੇਖੇ ਗਏ ਨੌਂ ਪੁਆਇੰਟ ਅੱਠ ਹਫ਼ਤੇ ਦੇ ਪ੍ਰੋਸੈਸਿੰਗ ਸਮੇਂ ਦੀ ਤੁਲਨਾ ਵਿੱਚ ਇੱਕ ਵਾਧਾ। ਖਾਸ ਤੌਰ ਤੇ ਦੋ ਹਜ਼ਾਰ ਚੌਵੀ ਵਿੱਚ ਔਸਤ ਪ੍ਰੋਸੈਸਿੰਗ ਸਮਾਂ ਉਦੋਂ ਤੋਂ ਵਧਿਆ। ਸਟੱਡੀ ਪਰਮਿਟ ਲਈ ਚੌਦਾਂ ਪੁਆਇੰਟ ਅੱਠ ਹਫ਼ਤੇ, ਲਗਭਗ ਸਾਢੇ ਤਿੰਨ ਮਹੀਨੇ ਦੀ ਉਡੀਕ ਮਿਆਦ ਦੇ ਨਾਲ ਮਈ ਵਿੱਚ ਸਿਖਰ ਤੇ ਪਹੁੰਚਣਾ। ਇਸ ਪਿਛਲੇ ਦੋ ਸਾਲਾਂ ਵਿੱਚ ਅਕਤੂਬਰ ਦੋ ਹਜ਼ਾਰ ਬਾਈ ਮਿਆਦ ਦੇ ਨਾਲ ਮਈ ਵਿੱਚ ਸਿਖਰ ਤੇ ਪਹੁੰਚਣਾ। ਇਹ ਪਿਛਲੇ ਦੋ ਸਾਲਾਂ ਦੀ ਗੱਲ ਕੀਤੀ ਜਾਵੇ ਤਾਂ ਅਕਤੂਬਰ ਦੋ ਹਜ਼ਾਰ ਬਾਈ ਵਿੱਚ ਤੇਰਾਂ ਹਫ਼ਤੇ ਵਿੱਚ ਵੇਖੇ ਗਏ ਸਨ, ਸਭ ਤੋਂ ਲੰਮੇ ਪ੍ਰੋਸੈਸਿੰਗ ਸਮੇਂ ਨਾਲੋਂ ਇੱਕ ਪੁਆਇੰਟ ਅੱਠ ਹਫ਼ਤੇ ਲੰਬਾ ਹੈ। ਮਾਰਚ ਵਿੱਚ ਭਾਰਤੀ ਵਿਦਿਆਰਥੀਆਂ ਲਈ ਸਟੱਡੀ ਪਰਮਿਟਾਂ ਦੀ ਇਤਿਹਾਸਕ ਤੌਰ ਤੇ ਘੱਟ ਗਿਣਤੀ ਵੀ ਵੇਖੀ ਗਈ। ਉਪ ਮਹਾਦੀਪ ਦੇ ਸਟੱਡੀ ਪਰਮਿਟ ਬਿਨੈਕਾਰਾਂ ਨੂੰ ਉਸ ਮਹੀਨੇ ਸਿਰਫ ਚਾਰ ਹਜ਼ਾਰ ਤੋਂ ਵੱਧ ਪਰਮਿਟ ਪ੍ਰਾਪਤ ਹੋਏ। ਦੋ ਹਜ਼ਾਰ ਚੌਵੀ ਨੇ ਪਿਛਲੇ ਸਾਲ ਦੇ ਮੁਕਾਬਲੇ ਅੰਤਰਰਾਸ਼ਟਰੀ ਵਿਦਿਆਰਥੀਆਂ ਲਈ ਘੱਟ ਪ੍ਰਵਾਨਗੀ ਦਰਾਂ ਵੀ ਦੇਖੀਆਂ।
ਇਸ ਸਾਲ ਦੇ ਜਨਵਰੀ ਤੋਂ ਅਪ੍ਰੈਲ ਕਿਊ ਵਨ ਦੇ ਵਿਚਕਾਰ I R C C ਨੇ ਇੱਕ ਲੱਖ ਬਵੰਜਾ ਹਜ਼ਾਰ ਸਟੱਡੀ ਪਰਮਿਟ ਅਰਜ਼ੀਆਂ ਤੇ ਕਾਰਵਾਈ ਕੀਤੀ, ਜਿਸ ਵਿੱਚ ਲਗਭਗ ਅੱਧੀਆਂ ਛਿਹੱਤਰ ਹਜ਼ਾਰ ਤਿੰਨ ਸੌ ਸੱਤ ਅਰਜ਼ੀਆਂ ਨੇ ਸਟੱਡੀ ਪਰਮਿਟ ਪ੍ਰਾਪਤ ਕੀਤਾ, ਪੰਜਾਹ ਪਰਸੈਂਟ ਦੀ ਮਨਜ਼ੂਰੀ ਦਰ ਪ੍ਰਾਪਤ ਕੀਤੀ। ਜਦੋਂ ਕਿ ਦੋ ਹਜ਼ਾਰ ਚੌਵੀ ਦੇ ਅੰਕੜੇ ਪਿਛਲੇ ਸਾਲ ਨਾਲੋਂ ਕਾਫੀ ਘੱਟ ਨੇ। ਇਸ ਦਾ ਬਹੁਤਾ ਸੰਭਾਵਨਾ ਕਿਊ ਵਨ ਦੀ ਸ਼ੁਰੂਆਤੀ ਹਿੱਸਿਆਂ ਵਿੱਚ ਅਧਿਐਨ ਪਰਮਿਟਾਂ ਦੀ ਪ੍ਰਤੀਕਿਰਿਆ ਨੂੰ ਮੁਲਤਵੀ ਕਰਨ ਦਾ ਕਾਰਨ ਹੈ, ਜਦੋਂ ਕਿ ਪ੍ਰੋਵਿੰਸਾਂ ਨੇ I R C C ਦੀ ਇਕੱਤੀ ਮਾਰਚ ਦੀ ਅੰਤਿਮ ਤਰੀਕ ਦੁਆਰਾ ਅਧਿਐਨ ਪਰਮਿਟ ਜਾਰੀ ਕਰਨ ਲਈ ਆਪਣੇ ਪੀ ਏ ਐਲ ਪ੍ਰੋਗਰਾਮ ਨੂੰ ਲਾਗੂ ਕਰਨਾ ਸ਼ੁਰੂ ਕਰ ਦਿੱਤਾ ਹੈ। ਇਸ ਤੋਂ ਇਲਾਵਾ ਅਧਿਐਨ ਪਰਮਿਟਾਂ ਲਈ ਮੌਜੂਦਾ ਪ੍ਰਵਾਨਗੀ ਦਰ ਪੰਜਾਹ ਪਰਸੈਂਟ ਹੈ। ਹਾਲਾਂਕਿ I R C C ਦੀ ਵਿਦਿਆਰਥੀ ਕੈਪ ਪਿਛਲੇ ਸਾਲਾਂ ਵਿੱਚ ਵਿਭਾਗ ਦੀ ਪ੍ਰਤੀਕਿਰਿਆ ਦੇ ਆਧਾਰ ਤੇ ਸੱਠ ਪਰਸੈਂਟ ਪ੍ਰਵਾਨਗੀ ਦਰਾਂ ਦੀ ਧਾਰਨਾ ਨਾਲ ਲਾਗੂ ਕੀਤੀ ਗਈ ਸੀ। ਇਸ ਨੂੰ ਧਿਆਨ ਵਿੱਚ ਰੱਖਦੇ ਹੋਏ ਅਪਲਾਈ ਬੋਰਡ ਨੇ ਭਵਿੱਖਬਾਣੀ ਕੀਤੀ ਕਿ ਸਟੱਡੀ ਪਰਮਿਟ ਅਤੇ ਸਟੱਡੀ ਪਰਮਿਟ ਮਨਜ਼ੂਰੀਆਂ ਦੋਵਾਂ ਵਿੱਚ ਦਿਲਚਸਪੀ ਪੂਰੇ ਸਾਲ ਵਿੱਚ ਮੁੜ ਪ੍ਰਾਪਤ ਹੋਣੀ ਚਾਹੀਦੀ ਹੈ, ਕਿਉਂਕਿ I R C C ਆਪਣੇ ਦੱਸੇ ਗਏ ਅੰਤਰਰਾਸ਼ਟਰੀ ਵਿਦਿਆਰਥੀ ਟੀਚੇ ਲਈ ਕੰਮ ਕਰਦਾ ਹੈ। ਇਸ ਸਾਲ ਅੰਤਰਰਾਸ਼ਟਰੀ ਵਿਦਿਆਰਥੀ ਸਰੋਤ ਦੇਸ਼ ਵਿੱਚ ਇੱਕ ਨਾਟਕੀ ਤਬਦੀਲੀ ਦੇਖੀ ਗਈ ਹੈ। ਬਹੁਤ ਸਾਰੇ ਛੋਟੇ ਦੇਸ਼ ਕੈਨੇਡਾ ਦੇ ਵਿਦਿਆਰਥੀ ਆਬਾਦੀ ਵਿੱਚ ਯੋਗਦਾਨ ਪਾਉਣ ਵਿੱਚ ਵੱਡੀ ਭੂਮਿਕਾ ਲੈ ਰਹੇ ਨੇ। ਉਦਾਹਰਨ ਲਈ ਭਾਰਤ ਵਿਦਿਆਰਥੀਆਂ ਦੀ ਗੱਲ ਕੀਤੀ ਜਾਵੇ ਤਾਂ ਭਾਰਤ ਦੇ ਵਿੱਚ ਅਜੇ ਵੀ ਕੈਨੇਡਾ ਦੇ ਅੰਦਰ ਨਵੇਂ ਅੰਤਰਰਾਸ਼ਟਰੀ ਵਿਦਿਆਰਥੀਆਂ ਲਈ ਚੋਟੀ ਦਾ ਸਰੋਤ ਬਣੇ ਹੋਏ ਨੇ, ਨੂੰ ਪਿਛਲੇ ਸਾਲਾਂ ਦੇ ਮੁਕਾਬਲੇ ਦੋ ਹਜ਼ਾਰ ਚੌਵੀ ਵਿੱਚ ਘੱਟ ਅਧਿਐਨ ਪਰਮਿਟਾਂ ਲਈ ਮਨਜ਼ੂਰੀ ਦਿੱਤੀ ਗਈ। ਦੋ ਹਜ਼ਾਰ ਬਾਈ ਦੇ ਮਾਰਚ ਵਿੱਚ ਭਾਰਤੀ ਵਿਦਿਆਰਥੀਆਂ ਨੂੰ ਚੌਵੀ ਹਜ਼ਾਰ ਛੇ ਸੌ ਚੁਹੱਤਰ ਸਟੱਡੀ ਪਰਮਿਟਾਂ ਲਈ ਮਨਜ਼ੂਰੀ ਦਿੱਤੀ ਗਈ ਸੀ। ਦੋ ਹਜ਼ਾਰ ਤੇਈ ਵਿੱਚ ਇਹ ਸੰਖਿਆ ਉਸ ਮਹੀਨੇ ਵਿੱਚ ਅਠਾਈ ਹਜ਼ਾਰ ਤਿਹੱਤਰ ਪ੍ਰਵਾਨਗੀਆਂ ਪਰਮਿਟਾਂ ਤੱਕ ਪਹੁੰਚ ਗਈ। ਹਾਲਾਂਕਿ ਮਾਰਚ ਦੋ ਹਜ਼ਾਰ ਚੌਵੀ ਵਿੱਚ ਭਾਰਤੀ ਵਿਦਿਆਰਥੀਆਂ ਲਈ ਸਿਰਫ ਚਾਰ ਹਜ਼ਾਰ ਦੋ ਸੌ ਦਸ ਪਰਮਿਟ ਦੇਖੇ ਗਏ। ਇਸ ਦੇ ਉਲਟ ਘਾਨਾ, ਨਾਈਜੀਰੀਅਨ ਅਤੇ ਦੋਵੇਂ ਅੰਤਰਰਾਸ਼ਟਰੀ ਵਿਦਿਆਰਥੀ ਦੋ ਹਜ਼ਾਰ ਚੌਵੀ ਵਿੱਚ ਪ੍ਰਵਾਨਿਤ ਅਧਿਐਨ ਪਰਮਿਟਾਂ ਤੇ ਉੱਚ ਅਨੁਪਾਤ ਵਿੱਚ ਯੋਗਦਾਨ ਪਾਉਂਦੇ ਨੇ। ਇਹ ਦੇਸ਼ ਸਾਰੇ ਸਰੋਤ ਦੇਸ਼ਾਂ ਵਿੱਚ ਕ੍ਰਮਵਾਰ ਦੂਜੇ ਤੇ ਤੀਜੇ ਸਥਾਨ ਤੇ ਚਲੇ ਜਾਂਦੇ ਨੇ। ਜਦੋਂ ਇਹ ਮਾਮਲਾ ਹੈ ਤਾਂ ਇਹਨਾਂ ਦੋਵਾਂ ਦੇਸ਼ਾਂ ਦੇ ਵਿਦਿਆਰਥੀਆਂ ਲਈ ਪ੍ਰਵਾਨਗੀ ਦਰਾਂ ਪਿਛਲੇ ਕਿਊ ਵਨ ਦੇ ਮੁਕਾਬਲੇ ਘੱਟ ਨੇ। ਇਸ ਤੋਂ ਇਲਾਵਾ ਸਾਰੇ ਅੰਤਰਰਾਸ਼ਟਰੀ ਵਿਦਿਆਰਥੀ ਸਰੋਤ ਦੇਸ਼ ਦੇ ਲਗਭਗ ਦੋ ਤਿਹਾਈ ਦੋ ਹਜ਼ਾਰ ਚੌਵੀ ਅਤੇ ਤੇਈ ਦੀ ਤੁਲਨਾ ਵਿੱਚ ਘੱਟ ਅਧਿਐਨ ਪਰਮਿਟਾਂ ਮਨਜ਼ੂਰੀ ਦਰਾਂ ਵੇਖੀਆਂ। ਇਸ ਦੇ ਨਾਲ ਹੀ ਸਤਾਰਾਂ ਪਰ ਅਫਰੀਕੀ ਸਰੋਤ ਦੇਸ਼ਾਂ ਵਿੱਚੋਂ ਬਾਰਾਂ ਨੇ ਦੋ ਹਜ਼ਾਰ ਚੌਵੀ ਦੀ ਕਿਊ ਵਨ ਵਿੱਚ ਅਧਿਐਨ ਪਰਮਿਟਾਂ ਪ੍ਰਵਾਨਗੀਆਂ ਵਾਲੀਆਂ ਵਿੱਚ ਵਾਧਾ ਦੇਖਿਆ, ਜਦੋਂ ਉਸ ਸਮੇਂ ਦੀ ਤੁਲਨਾ ਵਿੱਚ ਪਿਛਲੇ ਸਾਲ ਹੈ। ਇਸ ਦੇ ਨਤੀਜੇ ਵਜੋਂ ਚੋਟੀ ਦੇ ਅੰਤਰਰਾਸ਼ਟਰੀ ਵਿਦਿਆਰਥੀ ਸਰੋਤ ਦੇਸ਼ਾਂ ਦੀ ਤਬਦੀਲੀ ਹੋਈ ਹੈ। ਦੋ ਹਜ਼ਾਰ ਚੌਵੀ ਦੀ ਕਿਊ ਵਨ ਵਿੱਚ ਅੰਤਰਰਾਸ਼ਟਰੀ ਵਿਦਿਆਰਥੀਆਂ ਲਈ ਪ੍ਰਮੁੱਖ ਸਰੋਤ ਦੇਸ਼ਾਂ ਦੀ ਜੇਕਰ ਲਿਸਟ ਦੀ ਗੱਲ ਕਰਾਂ ਤਾਂ ਭਾਰਤ ਪਹਿਲੇ ਨੰਬਰ ਤੇ ਹੈ, ਘਾਨਾ ਦੂਜੇ ਨੰਬਰ ਤੇ, ਨਾਈਜੀਰੀਆ ਤੀਸਰੇ ਨੰਬਰ ਤੇ। ਉਸ ਤੋਂ ਬਾਅਦ ਚੀਨ, Philippines, Nepal, Iran, Guinea, France, Senegal ਅਤੇ ਬੰਗਲਾਦੇਸ਼ ਸ਼ਾਮਲ ਹੈ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਖਬਰ। ਹੋਰ ਖਬਰਾਂ ਇਸੇ ਤਰ੍ਹਾਂ ਚੱਲਣਗੀਆਂ। ਦੇਸ਼ ਦੁਨੀਆ ਤਮਾਮ ਖਬਰਾਂ ਦੇਖਣ ਵਾਸਤੇ ਬਣੇ ਰਹੋ ਕੈਨੇਡੀਅਨ ਗੱਬਰੂ ਦੇ ਨਾਲ।